ਸਤਿ ਸ਼੍ਰੀ ਅਕਾਲ ਮੇਰੀ ਪਿਆਰੀਓ ਭੈਣੋ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਤੇ। ਉਮੀਦ ਕਰਦੀ ਹਾਂ ਕਿ ਸਾਰੀਆਂ ਖੁਸ਼ ਹੋਵੋਗੀਆਂ ਅਤੇ ਤੰਦਰੁਸਤ ਹੋਵੋਗੀਆਂ, ਚੜ੍ਹਦੀ ਕਲਾ ਵਿੱਚ ਹੋਵੋਗੀਆਂ। ਲਓ ਜੀ, ਇੱਥੇ ਸਾਢੇ ਅੱਠ ਹੋ ਚੁੱਕੇ ਸੀ ਤੇ ਬੱਚੇ ਚਲੇ ਗਏ ਸੀ ਸਕੂਲ ਤੇ ਮੰਮੀ ਵੀ ਦਫ਼ਤਰ ਜਾਣ ਲਈ ਤਿਆਰ ਹੋਈ ਜਾਂਦੇ ਆ ਤੇ ਆਪਾਂ ਰੋਜ਼ ਵਾਲਾ ਉਹੀ ਕੰਮ ਚੱਕ ਲਿਆ ਹਥਿਆਰ, ਝਾੜੂ। ਕਦੇ ਕਦੇ ਮੈਂ ਸੋਚਦੀ ਹਾਂ ਵੀ ਆਪਾਂ ਰੋਜ਼ ਹੀ ਇਹੀ ਕੰਮ ਕਰਦੇ ਹਾਂ, ਹਨਾ, ਵੀ ਜਿਵੇਂ ਆਪਾਂ ਨੂੰ ਔਰਤਾਂ ਨੂੰ ਸਜ਼ਾ ਮਿਲੀ ਹੁੰਦੀ ਹੈ ਵੀ ਬਾਕੀ ਸਾਰੇ ਘਰ ਦੇ ਗੰਦ ਖਿਲਾਰ ਕੇ ਤੁਰ ਜਾਂਦੇ ਆ ਤੇ ਆਪਾਂ ਕਰਦੇ ਰਹਿੰਦੇ ਹਾਂ ਸਾਫ਼, ਹਨਾ। ਪਿੱਛੋਂ ਦੇਖੋ ਸਾਰਾ ਦਿਨ ਹੀ ਆਪਣੀ ਸਫਾਈ ਮੁੱਕਦੀ, ਫੇਰ ਆ ਕੇ ਬੱਚੇ ਖਿਲਾਰੇ ਪਾ ਦਿੰਦੇ ਆ। ਸਕੂਲੋਂ ਆਉਂਦੇ ਆ, ਦੇਖੋ ਕਿੰਨਾ ਕੁਛ ਖਿਲਾਰ ਦਿੰਦੇ ਆ, ਕਿੱਧਰੇ ਸ਼ੂਜ਼, ਕਿੱਧਰੇ ਬੋਟਲ, ਕਿੱਧਰੇ ਬੈਗ, ਹਨਾ, ਆਉਣ ਸਾਰ ਹੀ ਕਿੰਨੇ ਖਿਲਾਰੇ ਪਾ ਦਿੰਦੇ ਹੈਗੇ। ਚਲੋ ਜੀ, ਆਪਾਂ ਨੂੰ ਤਾਂ ਕਰਨੇ ਹੀ ਪੈਂਦੇ ਆ, ਸਾਫ਼ ਰੱਖਣਾ ਹੀ ਪੈਂਦਾ ਹੈ ਨਾ। ਅਤੇ ਅੱਜ ਮੈਂ ਜਲਦੀ ਜਲਦੀ ਸਫਾਈਆਂ ਕਰਕੇ ਸੋਚਿਆ ਸੀਗਾ ਵੀ ਅੱਜ ਕੁਛ ਨਵਾਂ ਬਣਾਉਂਦੇ ਹਾਂ। ਅੱਜ ਮੈਂ ਬਣਾ ਰਹੀ ਹੈਗੀ ਆਂਵਲੇ ਦੀ ਰੈਸਪੀ, ਆਂਵਲਾ ਅਤੇ ਗੁੜ, ਉਹਨਾਂ ਦੋਨਾਂ ਦੇ ਨਾਲ ਮੈਂ ਬਣਾ ਰਹੀ ਹੈਗੀ ਆਂਵਲੇ ਦਾ ਦੇਸੀ ਜੈਮ ਕਹਿ ਲਓ ਚਾਹੇ ਚਟਨੀ ਕਹਿ ਲਓ। ਚਲੋ ਜੀ, ਚੱਲਦੇ ਹਾਂ ਨਹਾ ਧੋ ਕੇ ਫਿਰ ਕਿਚਨ ਦੇ ਵਿੱਚ ਬਣਾਉਣ ਵਾਸਤੇ। ਲਓ ਜੀ, ਮੈਂ ਇੱਕ ਕਿੱਲੋ ਦੇ ਕਰੀਬ ਹੈ ਜਿਹੜੇ ਆਂਵਲੇ ਜਿਹੜੇ ਉਬਾਲ ਕੇ ਰੱਖ ਲਏ ਹੈਗੇ ਆ ਅਤੇ ਓਨਾ ਹੀ ਮੈਂ ਲੈ ਲਿਆ ਹੈਗਾ ਗੁੜ। ਤੁਸੀਂ ਗੁੜ ਆ ਜਿਹੜਾ ਘਟਾ ਵਧਾ ਸਕਦੇ ਹੋ, ਥੋੜ੍ਹਾ ਜਿਹਾ ਬਹੁਤਾ ਲੈ ਸਕਦੇ ਹੋ ਆਪਦੀ ਮਰਜ਼ੀ ਦੇ ਹਿਸਾਬ ਨਾਲ ਵੀ ਜਿੰਨਾ ਕੁ ਮਿੱਠਾ ਰੱਖਣਾ। ਅਤੇ ਹੁਣ ਮੈਂ ਇਹਦੀਆਂ ਜਿਹੜੀਆਂ ਗਿੜਕਾਂ ਆਂਵਲਿਆਂ ਦੀਆਂ ਅਲੱਗ ਕਰ ਲਈਆਂ, ਵੀ ਤੁਸੀਂ ਪਤਾ ਨਹੀਂ ਕੀ ਕਹਿੰਦੇ ਆ, ਸਾਡੇ ਤਾਂ ਇੱਥੇ ਗਿੜਕਾਂ ਹੀ ਕਹਿੰਦੇ ਆ ਜਿਹੜੇ ਬੀਜ ਹੁੰਦੇ ਆ ਆਂਵਲੇ ਦੇ ਵਿੱਚ, ਕੋਈ ਹੜਕਾਂ ਵੀ ਕਹਿ ਦਿੰਦਾ ਹੈ ਨਾ। ਅਤੇ ਉਹਨੂੰ ਮੈਂ ਅਲੱਗ ਕਰ ਲਿਆ ਸੀਗਾ ਅਤੇ ਆਂਵਲਿਆਂ ਨੂੰ ਪੂਰੀ ਤਰ੍ਹਾਂ ਮੈਸ਼ ਕਰ ਲਿਆ ਸੀਗਾ। ਅਤੇ ਇੱਕ ਪੈਨ ਦੇ ਵਿੱਚ ਮੈਂ ਪਾ ਲਿਆ ਹੈਗਾ ਦੇਸੀ ਘਿਓ, ਜਮਾਂ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਹੈਗਾ, ਮੰਨ ਲਓ ਵੀ ਚਮਚਾ ਦੋ ਚਮਚੇ, ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਆ ਪਾ ਸਕਦੇ ਹੈਗੇ। ਮੈਂ ਦੋ ਚਮਚੇ ਪਾਏ ਆ। ਅਤੇ ਇਹਦੇ ਵਿੱਚ ਪਾਤੀ ਹੈਗੀ ਸੌਂਫ ਥੋੜ੍ਹੀ ਜਿਹੀ, ਜਦੋਂ ਰੋਸਟ ਹੋ ਗਈ ਹੈ ਤਾਂ ਜੋ ਮੈਸ਼ ਕੀਤਾ ਹੋਇਆ ਸੀ ਜਿਹੜਾ ਬੈਟਰ ਸੀਗਾ ਆਂਵਲੇ ਦਾ ਮਤਲਬ, ਅਤੇ ਉਹਨੂੰ ਮੈਂ ਉਹਦੇ ਵਿੱਚ ਪਾਤਾ ਹੈਗਾ ਪੈਨ ਦੇ। ਅਤੇ ਹੁਣ ਇਹਨੂੰ ਪੂਰੀ ਤਰ੍ਹਾਂ ਆਪਾਂ ਇਹਨੂੰ ਗਰਮ ਕਰਨਾ ਹੈਗਾ, ਪੂਰੀ ਤਰ੍ਹਾਂ ਇਹਨੂੰ ਰਿੰਨਣਾ ਕਹਿ ਲਓ ਜਿਵੇਂ ਹੈ ਨਾ ਕਹਿ ਲੈਂਦੇ।
ਇਹਨੂੰ ਆਪਾਂ
ਸਲੋ ਕਰਕੇ ਨਾ ਗੈਸ ਦਾ ਫਲੇਮ 'ਤੇ ਇਹਨੂੰ ਪੂਰੀ ਤਰ੍ਹਾਂ ਪਕਾਉਣਾ ਹੈਗਾ। ਅਤੇ ਮੇਰਾ ਤਾਂ ਭੈਣੋ ਇਹ ਬਰਤਨ ਆ ਨਾ ਜਿਹੜਾ, ਇਹ ਸਟੀਲ ਦਾ ਹੈ ਪੈਨ, ਇਹ ਖਿਸਕਦਾ ਹੀ ਬਹੁਤ ਹੈਗਾ, ਭੱਜੇ ਹੀ ਫਿਰਦਾ ਲੈ ਇਹਦੇ 'ਤੇ। ਚੰਗੀ ਤਰ੍ਹਾਂ ਜਦੋਂ ਆਪਾਂ ਨੂੰ ਲੱਗ ਜੇ ਵੀ ਪੱਕ ਗਿਆ ਹੈਗਾ ਇਹ ਹੈ ਨਾ, ਅਤੇ ਇਹਦੇ ਵਿੱਚ ਆਪਾਂ ਜਿਹੜਾ ਮੈਸ਼ ਕੀਤਾ ਹੋਇਆ ਗੁੜ ਪਾ ਦੇਣਾ ਹੈਗਾ। ਅਤੇ ਬਸ ਗੁੜ ਦੇ ਵਿੱਚ ਗੰਢਾਂ ਜਿਹੀਆਂ ਨਾ ਰਹਿ ਜਾਣ, ਵੀ ਜਿਹੜਾ ਫਿਰ ਮੂੰਹ ਦੇ ਵਿੱਚ ਨਾ ਗੰਢਾਂ ਜਿਹੀਆਂ ਦਾ ਟੇਸਟ ਆਊਗਾ, ਜ਼ਿਆਦਾ ਗੁੜ ਆਊਗਾ ਹੈ ਨਾ। ਅਤੇ ਇਹਨੂੰ ਪੂਰੀ ਤਰ੍ਹਾਂ ਜੇ ਰਹਿ ਗਈਆਂ ਤਾਂ ਹੱਥ ਨਾਲ ਵੀ ਮੈਸ਼ ਕਰ ਸਕਦੇ ਹਾਂ ਇਹਨੂੰ ਉਹ, ਕਿਉਂਕਿ ਗੁੜ ਕੁੱਟਣ ਦੇ ਨਾਲ, ਕੁੱਟ ਕੇ ਜਿਵੇਂ ਮੈਂ ਬਣਾਇਆ ਹੈਗਾ ਨਾ ਹੈ ਨਾ, ਪੋਲਾ ਹੋ ਜਾਂਦਾ ਹੈਗਾ ਗੁੜ। ਅਤੇ ਇਹਨੂੰ ਚੰਗੀ ਤਰ੍ਹਾਂ ਪਾ ਲੈਣਾ ਹੈਗਾ ਚੰਗੀ ਤਰ੍ਹਾਂ। ਫਿਰ ਹੁਣ ਇਹਨੂੰ ਪਕਾਉਣਾ ਹੈਗਾ ਆਪਾਂ ਚੰਗੀ ਗੈਸ ਨੂੰ ਸਿਮ ਕਰਕੇ, ਸਲੋ ਕਰਕੇ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈਗਾ।
ਤੇ ਆਪਾਂ ਤਕਰੀਬਨ ਇਹਨੂੰ ਦਸ ਕੁ ਮਿੰਟ ਤੱਕ ਪਕਾਵਾਂਗੇ, ਤੁਹਾਨੂੰ ਆਪਣੇ ਆਪ ਹੀ ਇਹਦੇ ਕਲਰ ਦਾ ਪਤਾ ਲੱਗਦਾ ਜਾਣਾ ਹੈਗਾ ਹੈ ਨਾ ਵੀ ਕਿਵੇਂ ਹੋ ਗਿਆ। ਦੇਖੋ ਪਹਿਲਾਂ ਨਾਲੋਂ ਕਿੰਨਾ ਫਰਕ ਪੈ ਗਿਆ ਹੁਣ ਇਹਦਾ। ਇਸ ਤਰ੍ਹਾਂ ਇਹਦੀ ਕਿਸੇ 'ਚ ਗੰਢਾਂ ਨਾ ਰਹਿਣ ਦਿਓ, ਵੀ ਆਂਵਲਿਆਂ ਦੀਆਂ ਗੰਢਾਂ ਵੀ ਨਾਲ ਦੀ ਨਾਲ ਜਿਹੜੀਆਂ ਮਾਰੀ ਚੱਲੋ ਕੜਛੀ ਵਗੈਰਾ ਦੇ ਨਾਲ ਹੈ ਨਾ, ਅਤੇ ਗੁੜ ਦੀਆਂ ਗੰਢਾਂ ਵੀ। ਅਤੇ ਇਹ ਬਣ ਕੇ ਬਹੁਤ ਟੇਸਟੀ ਬਣ ਜੂਗਾ। ਅਤੇ ਇਸ ਤੋਂ ਇਲਾਵਾ ਇਹਦੇ ਫਾਇਦੇ ਵੀ ਬਹੁਤ ਹੈਗੇ ਹੈ ਹੈ ਨਾ, ਜਿਵੇਂ ਵੀ ਆਂਵਲੇ ਦੇ ਤੁਹਾਨੂੰ ਪਤਾ ਹੀ ਹੈ ਅਤੇ ਗੁੜ ਦੇ ਵੀ, ਇਹਨਾਂ ਦੋਨਾਂ ਵਿੱਚ ਆਇਰਨ ਦੀ ਮਾਤਰਾ ਹੁੰਦੀ ਹੈ ਅਤੇ ਸਾਡੀ ਇਮਿਊਨਿਟੀ ਸਿਸਟਮ ਨੂੰ ਵੀ ਇਹ ਵਧੀਆ ਬਣਾ ਕੇ ਰੱਖਦੇ ਆ, ਮਜ਼ਬੂਤ ਬਣਾਉਂਦੇ ਆ ਨਾ। ਸਰਦੀਆਂ 'ਚ ਤਾਂ ਵੈਸੇ ਹੀ ਇਹ ਚੀਜ਼ਾਂ ਜਿਹੜੀਆਂ ਬਹੁਤ ਵਧੀਆ ਲੱਗਦੀਆਂ ਹੈਗੀਆਂ। ਅਤੇ ਜੇ ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਮਿਰਚ, ਨਮਕ, ਕਾਲੀ ਮਿਰਚ ਕੁਛ ਵੀ ਆਪਦੇ ਹਿਸਾਬ ਨਾਲ ਐਡ ਕਰ ਸਕਦੇ ਹੈਗੇ ਆ। ਦੇਖੋ ਪਹਿਲਾਂ ਨਾਲੋਂ ਕਿੰਨਾ ਫਰਕ ਪੈ ਗਿਆ ਹੈ ਨਾ। ਇਹਨੂੰ ਤੁਸੀਂ ਬ੍ਰੈਡ 'ਤੇ ਲਾ ਕੇ ਵੀ ਜਿਵੇਂ ਬੱਚੇ ਖਾ ਸਕਦੇ ਹੈਗੇ ਆ ਜਾਂ ਵੈਸੇ ਵੀ ਖਾ ਸਕਦੇ ਆ। ਮੈਂ ਤਾਂ ਡੇਲੀ ਵੈਸੇ ਹੀ ਲੈ ਲੈਂਦੀ ਹਾਂ। ਕਹਿੰਦੇ ਸਾਰੀ ਲੇਡੀਜ਼ ਨੂੰ ਨਾ ਇਹ ਚੀਜ਼ਾਂ ਜਿਹੜੀਆਂ ਇੱਕ ਚਮਚ ਤਾਂ ਜ਼ਰੂਰ ਬਣਾ ਕੇ ਲੈਣਾ ਚਾਹੀਦਾ, ਚਾਹੇ ਤੁਸੀਂ ਕੁਛ ਵੀ ਆਇਰਨ ਵਾਲੀ ਚੀਜ਼ ਹੈ ਜਿਹੜੀ, ਜਿਵੇਂ ਲੇਡੀਜ਼ ਦੇ ਵਿੱਚ ਜਿਹੜਾ ਆਇਰਨ ਜਿਹੜਾ ਪੂਰਾ ਹੋਣਾ ਚਾਹੀਦਾ ਹੈਗਾ, ਨਹੀਂ ਤਾਂ ਆਪਾਂ ਨੂੰ ਥਕਾਵਟ ਜਿਹੀ ਸਾਰਾ ਦਿਨ ਹੋਈ ਰਹਿੰਦੀ ਆ ਹੈ ਨਾ। ਉਹਦੇ ਨਾਲ ਆਪਣਾ ਜਿਹੜੀ ਖੂਨ ਦੀ ਜਿਹੜੀ ਕਮੀ ਹੋ ਜਾਂਦੀ ਹੈਗੀ ਆਇਰਨ ਦੀ ਜਦੋਂ ਕਮੀ ਹੋ ਜਾਂਦੀ ਹੈ। ਦੇਖੋ ਕਿੰਨਾ ਸੋਹਣਾ ਬਣ ਗਿਆ ਇਹਦਾ ਰੰਗ ਬਣ ਗਿਆ ਹੈ ਨਾ, ਪੂਰੀ ਤਰ੍ਹਾਂ ਜੈਮ ਬਣ ਗਿਆ ਹੈਗਾ, ਜਿਵੇਂ ਆਪਾਂ ਬਾਜ਼ਾਰ ਚੋਂ ਲਿਆਉਂਦੇ ਹਾਂ ਬਿਲਕੁਲ ਉਹੋ ਜਿਹਾ। ਪਰ ਇਹ ਆਪਣਾ ਜਿਹੜਾ ਬਾਜ਼ਾਰੀ ਨਹੀਂ ਹੈਗਾ, ਆਪਣਾ ਘਰੇ ਬਣਾਇਆ ਹੋਇਆ ਦੇਸੀ ਜੈਮ ਹੈ ਹੈ ਨਾ। ਅਤੇ ਹੁਣ ਇਹ ਜਿਹੜਾ ਘਿਓ ਵੀ ਛੱਡਿਆ ਆਇਆ ਹੈਗਾ, ਬਹੁਤ ਸੋਹਣਾ ਇਹਦਾ ਇਹਦਾ ਰੰਗ ਬਣਿਆ ਹੈਗਾ ਅਤੇ ਬਈ ਮੈਨੂੰ ਤਾਂ ਲੱਗਦਾ ਬਹੁਤ ਟੇਸਟੀ। ਅਤੇ ਇਹਨੂੰ
ਤੇ ਹੁਣ ਤਾਂ ਆਂਵਲਿਆਂ ਦਾ ਵੀ ਮੌਸਮ ਹੈ, ਬਹੁਤ ਸਾਰੇ ਆਂਵਲੇ ਜਿਹੜੇ ਮਾਰਕੀਟ 'ਚ ਮਿਲ ਜਾਂਦੇ ਹੈਗੇ ਆ। ਇਸ ਵਾਰੀ ਤਾਂ ਆਂਵਲਿਆਂ ਨੂੰ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਹੈਗਾ। ਤੇ ਲਓ ਜੀ, ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਖਾ ਕੇ ਦੇਖਦੇ ਹਾਂ, ਇੰਨਾ ਟਾਈਮ ਆਪਣੇ ਤੋਂ ਰਿਹਾ ਨਹੀਂ ਜਾਣਾਗਾ।
video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਤੇ ਚਲੋ ਜੀ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਵਿੱਚ ਨਵੀਂ video ਦੇ ਵਿੱਚ।